ਝਾੜੂ ਵਾਲਾ ਜਿੱਤ ਗਿਆ, ਜਿੱਤ ਗਿਆ ਵੀ ਜਿੱਤ ਗਿਆ। ਝਾੜੂ ਵਾਲਾ ਜਿੱਤ ਗਿਆ। ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਜੀ, ਅੱਜ ਇੱਕ ਬਹੁਤ ਵੱਡੀ ਖੁਸ਼ੀ ਦਾ ਦਿਨ ਹੈ ਕਿ ਸਾਰੇ ਪੰਜਾਬ ਵਾਸੀਆਂ ਨੇ ਜਿਹੜਾ ਲੁਧਿਆਣਾ ਵੈਸਟ ਦੀ ਸੀਟ ਸੀ, ਤੁਸੀਂ ਦੇਖਿਆ ਕਿ ਇੱਕ ਬਹੁਤ ਵੱਡੀ ਮਾਰਜਨ ਨਾਲ ਸੰਜੀਵ ਅਰੋੜਾ ਜੀ, ਆਮ ਆਦਮੀ ਪਾਰਟੀ ਦੇ ਜਿਹੜੇ ਪਹਿਲਾਂ ਰਾਜ ਸਭਾ ਮੈਂਬਰ ਸੀ, ਉਹਨਾਂ ਨੂੰ ਇੱਕ ਬਹੁਤ ਵੱਡੀ ਜਿੱਤ ਜਿਹੜੀ ਦਸ ਹਜ਼ਾਰ ਤੋਂ ਵੱਧ ਦੀ ਵੋਟਾਂ ਪਈਆਂ ਤੇ ਉਹਦੀ ਖੁਸ਼ੀ 'ਚ ਅੱਜ ਅਸੀਂ ਆਪਣੇ ਹਲਕੇ 'ਚ ਮੋਰਿੰਡੇ ਵਿਖੇ ਇਹ ਖੁਸ਼ੀ ਮਨਾ ਰਹੇ ਹਾਂ। ਔਰ ਮੈਂ ਧੰਨਵਾਦ ਕਰਦਾ ਲੁਧਿਆਣਾ ਵੈਸਟ ਦੇ ਸਾਰੇ ਵੋਟਰਾਂ ਦਾ, ਜਿਨ੍ਹਾਂ ਨੇ ਕਿ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀ ਜਿਹੜੀ ਸੋਚ ਹੈ, ਉਹਨਾਂ ਦੇ ਕੀਤੇ ਕੰਮ ਜਿਹੜੇ ਤਿੰਨ ਸਾਲ ਦੇ ਅੰਦਰ ਉਹਨਾਂ ਤੇ ਮੋਹਰ ਲਗਾਈ ਹੈ ਔਰ ਇੱਕ ਇਤਿਹਾਸਿਕ ਜਿੱਤ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਦਿੱਤੀ ਹੈ। ਸੋ ਮੈਂ ਇੱਕ ਵਾਰ ਫੇਰ ਸਾਰੇ ਪੰਜਾਬ ਵਾਸੀਆਂ ਦਾ ਔਰ ਦੂਸਰਾ ਮੈਂ ਗੁਜਰਾਤ 'ਚ ਜਿਹੜਾ ਗੋਪਾਲ ਇਟਾਲੀਆ ਜੀ, ਉਹ ਵੀ ਇੱਕ ਬਹੁਤ ਵੱਡੀ ਜਿੱਤ ਜਿਹੜੀ ਹੈ ਉੱਥੇ ਗੁਜਰਾਤ 'ਚ ਉਹਨਾਂ ਨੇ ਹਾਸਲ ਕੀਤੀ। ਸੋ ਮੈਂ ਉਹਨਾਂ ਦਾ ਵੀ, ਉੱਥੋਂ ਦੇ ਵੋਟਰਾਂ ਦਾ ਵੀ ਧੰਨਵਾਦ ਕਰਦਾ ਔਰ ਦੋਨੋਂ ਸਾਡੇ ਸੰਜੀਵ ਅਰੋੜਾ ਜੀ, ਸਾਡੇ ਗੋਪਾਲ ਇਟਾਲੀਆ ਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਅਰਵਿੰਦ ਕੇਜਰੀਵਾਲ ਜੀ ਔਰ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਜਿੱਥੇ ਉਹਨਾਂ ਨੂੰ ਮੁਬਾਰਕਬਾਦ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ ਕਿ ਤੁਸੀਂ ਬਹੁਤ ਵਧੀਆ ਜਿਹੜੀਆਂ ਪਾਲਿਸੀਆਂ ਪੰਜਾਬ 'ਚ ਲੈ ਕੇ ਆਏ ਹੋ, ਇੱਕ ਇਤਿਹਾਸ ਰਚਿਆ ਹੈ ਔਰ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਾਈ ਦਾ ਦੇਖੋ, ਆਪੋਜੀਸ਼ਨ ਵੀ ਕਹਿ ਰਹੀ ਸੀ ਕਿ ਇਹ ਸੈਮੀ ਫਾਈਨਲ ਹੈ, ਅਸੀਂ ਵੀ ਕਹਿ ਰਹੇ ਸੀ ਵੀ ਇਹ ਸੈਮੀ ਫਾਈਨਲ, ਤੇ ਅੱਜ ਲੋਕਾਂ ਨੇ ਇਹ ਦਰਸਾਤਾ ਕਿ ਸਤਾਈ ਚ ਦੁਬਾਰਾ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਬਣਨੀ ਹੈ, ਕਿਉਂਕਿ ਅੱਜ ਹਰ ਵਰਗ ਜਿਹੜਾ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨੀਤੀਆਂ, ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਦੀਆਂ ਜਿਹੜੀਆਂ ਨੀਤੀਆਂ, ਉਹਨਾਂ ਤੋਂ ਖੁਸ਼ ਹੈ। ਚਾਹੇ ਉਹ ਨੌਜਵਾਨ ਨੇ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਪਚਵੰਜਾ ਹਜ਼ਾਰ ਤੋਂ ਵੱਧ, ਚਾਹੇ ਕਿਸਾਨ ਹੈ ਜਿਨ੍ਹਾਂ ਨੂੰ ਬਾਰਾਂ ਬਾਰਾਂ ਘੰਟੇ ਦਿਨ 'ਚ ਬਿਜਲੀ ਮਿਲ ਰਹੀ ਹੈ, ਚਾਹੇ ਸਾਡੇ ਮੁਲਾਜ਼ਮ ਵਰਗ ਨੇ, ਹਰ ਵਰਗ ਖੁਸ਼ ਹੈ, ਹਰ ਬੰਦਾ ਖੁਸ਼ ਹੈ। ਬਹੁਤ ਬਹੁਤ ਧੰਨਵਾਦ।